ਹੈਲੋ ਜੀ, ਅੱਜ ਅਸੀਂ ਬਣਾਉਂਦੇ ਹਾਂ ਆਲੂ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਤੇ ਨਾਲ ਹੀ ਅਸੀਂ ਪਿਆਜ਼ ਲਏ ਨੇ, ਸ਼ਿਮਲਾ ਮਿਰਚ ਲਈ ਹੈ ਤੇ ਆਲੂ ਲਏ ਨੇ ਤੇ ਅਸੀਂ ਇਹ ਫਰਾਈ ਕਰਕੇ ਬਣਾਵਾਂਗੇ। ਤੇ ਹੁਣ ਅਸੀਂ ਤੇਲ ਲੈ ਲਿਆ ਤੇ ਕੜਾਹੀ ਦੇ ਵਿੱਚ ਹੁਣ ਅਸੀਂ ਇਹਦੇ ਵਿੱਚ ਫਰਾਈ ਕਰਾਂਗੇ। ਹਾਂਜੀ, ਸ਼ਿਮਲਾ ਮਿਰਚ ਆਪਾਂ ਫਰਾਈ ਕਰਕੇ ਕੱਢ ਲਈ ਸੀ। ਹੁਣ ਆਲੂ ਫਰਾਈ ਕਰਦੇ ਹਾਂ ਤੇ ਆਲੂ ਫਰਾਈ ਕਰਕੇ ਆਪਾਂ ਫਿਰ ਦੋਨੇ ਚੀਜ਼ਾਂ ਮਿਕਸ ਕਰਕੇ ਬਣਾਉਂਦੇ ਹਾਂ। ਹਾਂਜੀ, ਆਲੂ ਆਪਣੇ ਫਰਾਈ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਭੁੰਨਾਂਗੇ। ਹਾਂਜੀ, ਤੇਲ ਆਪਾਂ ਧਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਪਿਆਜ਼ ਆਪਣੇ ਬਰਾਊਨ ਹੋ ਗਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਤੇ ਆਲੂ ਪਾ। ਹਾਂਜੀ, ਸਬਜ਼ੀ ਸਾਡੀ ਬਣ ਕੇ ਰੈਡੀ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਤੀ ਕਸਤੂਰੀ ਮੇਥੀ ਤੇ ਸਬਜ਼ੀ ਦੇਖੋ ਕਿੱਦਾਂ। ਹਾਂਜੀ, ਸਬਜ਼ੀ ਸਾਡੀ ਬਣ ਕੇ ਰੈਡੀ ਹੈ, ਦੇਖੋ। ਤੇ ਇਹਦੇ ਵਿੱਚ ਅਸੀਂ ਕਸਤੂਰੀ ਮੇਥੀ ਵੀ ਪਾਈ ਹੈ। ਕਿੱਦਾਂ ਲੱਗੀ ਸਾਡੀ ਸਬਜ਼ੀ? ਤੇ ਸਾ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਤੇ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਧੰਨਵਾਦ ਜੀ।